ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ ਜੀ। Bodh raj ladies tailor channel ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ ਜਿਹੜੀ ਚੈਸਟ ਭਾਰੀ ਹੁੰਦੀ ਹੈ, ਉਹਦੀ ਮੋਢੇ ਦੀ ਕਟਿੰਗ ਤੁਹਾਨੂੰ ਦੱਸਾਂਗੇ ਕਿੱਦਾਂ ਕਰੀਦੀ ਹੈ। ਤੇ ਆਹ ਤੁਹਾਨੂੰ ਦੱਸਦੇ ਆ, ਇਹਦਾ ਤੀਰਾ ਹੈ 14 ਇੰਚ। ਅੱਗੇ ਆਪਾਂ ਜਿਹੜੀ ਪਹਿਲੀ ਵੀਡੀਓ ਪਾਈ ਸੀ, ਉਹਦੀ ਵੀ ਤੁਹਾਨੂੰ ਦੱਸੀ ਕਿੰਨੀ ਚੈਸਟ ਦੀ। ਜਿਹੜੀ ਆਪਾਂ ਦੱਸੇ ਆ 25 ਇੰਚ ਛਾਤੀ ਦੀ, ਤੀਰਾ ਹੈ 14 ਇੰਚ, ਤਾਂ ਉਹਦਾ ਅੱਧ ਆਏਗਾ 7 ਇੰਚ, ਉਹਦਾ ਅੱਧ ਆ ਜਾਏਗਾ 7 ਇੰਚ। ਆਹ ਦੇਖੋ, 7 ਇੰਚ ਇੱਦਾਂ ਕਰਕੇ ਰੱਖ ਲੈਣਾ ਵਾ। ਇਹ ਤੀਰਾ ਆਪਾਂ ਤਾਂ ਰੱਖਿਆ ਵਾ, ਪਿੱਛੋਂ ਇਹਦਾ ਗਲਾ ਹੈ 6.5 ਇੰਚ ਤੇ ਛਾਤੀ ਹੈ 25 ਇੰਚ, ਮਤਲਬ ਕਿ ਲੂਜ਼ ਪਾ ਕੇ 2 ਇੰਚ ਆਪਾਂ ਲੂਜ਼ ਪਾਇਆ ਦਾ, ਟੋਟਲ 25 ਇੰਚ ਹੈ। ਆਪਾਂ ਜਿੰਨਾ ਉਹ ਤੋਂ 7 ਇੰਚ ਥੱਲੇ ਰੱਖਿਆ, ਓਨਾ 7 ਇੰਚ ਥੱਲੋਂ ਰੱਖ ਲੈਣਾ ਵਾ। ਉਸ ਤੋਂ ਬਾਅਦ 'ਚ ਆਪਾਂ ਇਹਦਾ ਮੋਢਾ ਲੈਣਾ ਵਾ 7.5। 7.5 ਆਪਾਂ ਲੈ ਲਿਆ ਵਾ, ਕਿਉਂਕਿ ਛਾਤੀ ਇਹਦੀ 25 ਇੰਚ ਹੈ। 7.5 ਇਹਦਾ ਮੋਢਾ ਲੈ ਲਿਆ ਵਾ। ਤੇ ਜੇ ਛਾਤੀ ਹੁੰਦੀ 20 ਇੰਚ, ਤੇ ਫਿਰ ਆਪਾਂ ਇਹਦਾ ਮੋਢਾ ਲੈ ਲੈਣਾ ਸੀ 6.75 ਜਾਂ 7 ਇੰਚ ਦੇ ਵਿੱਚ ਰੱਖ ਦੇਣਾ ਸੀ ਆਪਾਂ, ਮੈਂ ਕਿ ਲੂਜ਼ ਪਾ ਕੇ 20 ਇੰਚ ਛਾਤੀ ਤੁਹਾਨੂੰ ਕਹਿਣ ਦਿਆਂ ਵਾਂ। ਤੇ ਇਹਦਾ ਛਾਤੀ 25 ਇੰਚ ਹੈ ਤੇ ਇਹਦਾ ਚੌਥਾ ਹਿੱਸਾ ਆਏਗਾ 12.5, ਕਿਉਂਕਿ 25 ਦੀ 25 50 ਇੰਚ ਹੋ ਗਈ ਨਾ ਰਾਊਂਡ ਲੂਜ਼ ਪਾ ਕੇ, ਤੇ ਇਹਦਾ ਚੌਥਾ ਹਿੱਸਾ ਆ ਜਾਣਾ ਵਾ 12 ਚੌਕ 48, 49, 50, 12.5 ਇੰਚ ਆ ਜਾਣਾ ਵਾ। 12.5 ਤੁਹਾਨੂੰ ਇੱਦਾਂ ਕਰਕੇ ਇਹਨੂੰ ਗੋਲਾਈ ਨੂੰ ਦੇ ਦੇਣੀ ਆ, ਇਹਦੀ ਮੋਢੇ ਦੀ ਸ਼ੇਪ ਜਿੱਦਾਂ ਕਰੀਦੀ ਆ ਐ ਨੂੰ ਕਰਕੇ। ਇੱਕ ਗੱਲ ਦਾ ਯਾਦ ਰੱਖਣਾ, ਤੁਹਾਨੂੰ ਮੈਂ ਪਹਿਲੀ ਵੀਡੀਓ 'ਚ ਦੱਸਿਆ ਸੀ ਕਿ ਜਿਹੜੀ ਮਤਲਬ ਕਿ ਚੈਸਟ ਭਾਰੀ ਹੁੰਦੀ ਹੈ ਤੇ ਉਹ 'ਚੋਂ ਮੋਢੇ ਦੀ ਜਿਹੜੀ ਕਾਟ ਪਾਣੀ ਆ, ਜ਼ਿਆਦਾ ਡੂੰਘਾਈ 'ਚ ਨਹੀਂ ਪਾਣੀ, ਨਾ ਅੱਗੋਂ ਪਾਣੀ ਨਾ ਪਿੱਛੋਂ ਪਾਣੀ ਆ। ਜੇ ਪਿੱਛੋਂ ਕਟਾਈ ਜ਼ਿਆਦਾ ਪਾਤੀ, ਪਿੱਛੇ ਬੈਕ ਸਾਈਡ 'ਤੇ ਖਿੱਚ ਲੱਗਦੀ ਹੈ। ਇਹ ਤੁਹਾਨੂੰ ਮੈਂ ਦੱਸਣ ਦਿਆਂ ਵਾਂ, ਜਿਹੜੀ ਛਾਤੀ ਭਾਰੀ ਵਾਲੇ ਦੀ ਉਹ ਬੈਕ ਸਾਈਡ ਤੋਂ ਖਿੱਚ ਲੱਗਦੀ ਆ। ਇਹਨੂੰ ਇੱਦਾਂ ਕਿ ਇੰਨੀ ਕੁ ਗੋਲਾਈ ਦੇ ਲੈਣੀ ਆ, ਤਾਂ ਆਪਾਂ 1.75 ਇੰਚ ਇੱਥੋਂ ਰੱਖਿਆ ਵਾ। ਇਹਨੂੰ ਆਪਾਂ ਕਟਿੰਗ ਕਰ ਲਾਂਗੇ ਮੋਢਾ ਹੁਣ, ਜਿਹਨੂੰ ਆਪਾਂ armhole ਕਹਿੰਦੇ ਨੇ। ਸਾਡੀ ਵੀਡੀਓ ਚੰਗੀ ਲੱਗਦੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਨਾ ਕੋਈ ਸਮਝ ਲੱਗੇ, ਕਮੈਂਟ ਕਰਕੇ ਸਾਨੂੰ ਪੁੱਛ ਲਿਆ ਕਰੋ। ਉਹ ਤੋਂ ਬਾਅਦ 'ਚ ਇੱਥੋਂ ਆਪਾਂ ਕਟਿੰਗ ਕਰਨੀ ਹੁੰਦੀ ਹੈ ਮਾੜੀ ਜਿਹੀ ਟੇਪਰ। ਇਹਨਾਂ ਫਿਟਿੰਗ ਜਿਹੜੀ ਹੁੰਦੀ ਮੋਢੇ ਦੀ, ਬਿਲਕੁਲ ਤੋਂ ਬਹਿ ਜਾਂਦੀ ਸਹੀ ਠੀਕ ਢੰਗ ਨਾਲ। ਇੰਨੀ ਕੁ ਨੂੰ ਕਟਿੰਗ ਕਰ ਦੇਣੀ ਆ।
ਉਹ ਤੋਂ ਬਾਅਦ 'ਚ ਇਹਨੂੰ ਸੂਟ ਨੂੰ ਆਪਾਂ ਇਹਨੂੰ ਪਲਟਾ ਲਾਂਗੇ। ਇਹ ਹੋ ਕੇ ਪੁੱਠੀ ਸਾਈਡ ਹੀ, ਇਹਨੂੰ ਸਿੱਧੀ ਸਾਈਡ 'ਤੇ ਆਪਾਂ ਚੈਸਟ ਦਾ ਨਿਸ਼ਾਨ ਫੇਰ ਲਗਾਵਾਂਗੇ 12.5 'ਤੇ। ਆ ਦੇਖੋ, 12.5 ਤਾਂ ਆਪਾਂ ਨਿਸ਼ਾਨ ਲਗਾ ਲਿਆ ਵਾ ਚੈਸਟ ਦਾ। ਤੇ ਉਹ ਤੋਂ ਉੱਤੇ ਸਿਲਾਈ ਦਾ ਮਾਰਜਨ ਰੱਖ ਕੇ ਤੇ 15 ਇੰਚ 'ਤੇ ਆਪਾਂ ਨਿਸ਼ਾਨ ਲਗਾਵਾਂਗੇ ਇਹਦੀ ਕਮਰ ਦਾ। 15 ਇੰਚ ਦਾ ਆਪਾਂ ਕਮਰ ਦਾ ਨਿਸ਼ਾਨ ਲਗਾ ਲਿਆ ਵਾ। ਉਹ ਤੋਂ ਬਾਅਦ ਜਿਹੜਾ ਆਪਾਂ ਹਿੱਪ ਦਾ ਨਿਸ਼ਾਨ ਲਗਾਵਾਂਗੇ, ਉੱਤੋਂ ਸਿਲਾਈ ਛੱਡ ਕੇ ਜਿਹੜੀ ਬਾਜੂ ਥੱਲੇ ਆਉਂਦੀ ਆ ਤੇ ਥੱਲੇ ਉਹ 15 ਇੰਚ ਦਾ ਨਿਸ਼ਾਨ ਲਗਾ ਲਾਂਗੇ। ਸਾਡੇ ਜਿੱਥੇ ਹਿੱਪ ਹੋ ਗਈ, ਸਾਡੀ ਕਮਰ, ਛਾਤੀ, ਹਿੱਪ ਨਿਕਲ ਗਈ ਆ। ਉਹ ਤੋਂ ਬਾਅਦ ਜਿਹੜੀ ਸਾਹਮਣੇ ਕੱਟ ਪਾਈ ਦੀ ਆ, ਆਪਾਂ ਰੱਖਣਾ ਵਾ ਇੱਥੋਂ ਵੀ 7 ਇੰਚ ਦਾ ਆਪਾਂ ਰੱਖ ਲੈਣਾ, ਨਿਸ਼ਾਨ ਲਗਾ ਲੈਣਾ ਵਾ। ਆਹ ਨਿਸ਼ਾਨ ਲਗਾ ਲਿਆ ਆਪਾਂ 7 ਇੰਚ, ਜਿੰਨਾ ਤੀਰਾ ਸੀ ਉਨਾ ਹੀ ਆਪਾਂ ਥੱਲੇ 7 ਇੰਚ ਨਿਸ਼ਾਨ ਲਾ ਲਿਆ ਵਾ। ਇੱਥੇ ਆਪਾਂ ਗੁਟਕੇ ਲਗਾ ਲਾਂਗੇ ਤਾਂ ਕਿ ਸਾਨੂੰ ਪਤਾ ਲੱਗ ਜੇ ਛਾਤੀ, ਕਮਰ, ਹਿੱਪ ਕਿੱਥੇ ਆ। ਉਹ ਤੋਂ ਬਾਅਦ 'ਚ ਉਹਨੂੰ ਆਪਾਂ ਸਾਹਮਣੇ ਕੱਟ ਪਾਵਾਂਗੇ। ਜਿਹੜੀ ਆਪਾਂ 7 ਇੰਚ ਆਪਾਂ ਰੱਖਿਆ, ਬਿਲਕੁਲ 7 ਇੰਚ 'ਤੇ ਰੱਖਣਾ। ਤੁਸੀਂ 7.25 'ਤੇ ਜਾਂ ਨੂੰ ਇੱਦਾਂ ਕਰਕੇ ਇਹਨੂੰ ਗੋਲਾਈ ਦੇ ਕੇ ਇਹਨੂੰ ਕਟਿੰਗ ਕਰ ਲੈਣੀ ਆ, ਕਿਉਂਕਿ ਜੇ ਸਾਹਮਣੇ ਵੀ ਜ਼ਿਆਦਾ ਕਾਟ ਪੈ ਜੇ ਤਾਂ ਵੀ ਫਿਰ ਸਾਹਮਣੇ ਜ਼ਿਆਦਾ ਖਿੱਚ ਲੱਗਣੀ ਸ਼ੁਰੂ ਹੋ ਜਾਂਦੀ ਹੈ। ਇਹ ਜਿਹੜੀ ਕਟਾਈ ਹੁੰਦੀ ਆ, ਇਹ ਹਿਸਾਬ ਨਾਲ ਹੀ ਪਾਉਣੀ ਪੈਂਦੀ ਆ। ਇਹਨੂੰ ਇੱਦਾਂ ਕਰਕੇ ਗੋਲਾਈ ਦੀ ਸ਼ੇਪ ਦੇ ਲੈਣੀ ਆ। ਦੇਖੋ, ਇਹਨੂੰ ਇੱਦਾਂ ਕਰਕੇ ਇਹਨੂੰ ਗੋਲਾਈ ਦੀ ਸ਼ੇਪ ਦੇ ਕੇ ਇਹਨੂੰ ਕਟਿੰਗ ਕਰ ਲਈ ਆ। ਇਹ ਦੇਖੋ, ਮੋਢੇ ਦੀ ਕਟਿੰਗ ਹੋ ਗਈ ਆ। ਇਸੇ ਤਰ੍ਹਾਂ ਮੋਢਾ ਕਟਿੰਗ ਕਰਦਾ ਭਾਰੀ ਛਾਤੀ ਵਾਲੇ ਦਾ। ਵੀਡੀਓ ਚੰਗੀ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ ਤੇ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਦੇਖੋ, ਇੱਧਰੋਂ 7.25 ਆ ਗਿਆ ਵਾ।